ਜੇ ਮੈਂ ਉਹਨੂੰ ਪੁੱਛਣਾ ਚਾਹੁੰਦਾ, ਜੇ ਤੇਰੇ ਅੰਦਰ ਦਰਦ ਸੀ ਉਹਦੇ ਪਰਿਵਾਰ ਕੋ ਬੈਠ, ਜੇ ਤੈਨੂੰ ਦਰਦ ਸੀ ਤੇ ਤੂੰ ਦਰਦ ਜਾ ਕੇ ਮੀਡੀਆ ਨੂੰ ਲਿਆ ਕੇ ਉੱਤੇ ਖੜ ਕੇ 20 ਕੈਮਰੇ ਵੇਖ ਕੇ ਗਊ ਮਾਤਾ ਨੂੰ ਟਾਰਗੇਟ ਕੀਤਾ।
ਇਹ ਕੱਟ ਕੱਟ ਕੇ ਤੁਸੀਂ ਐਕਸਪੋਰਟ ਕਰੀ ਜਾਂਦੇ ਹੋ, ਲੱਖਾਂ ਡਾਲਰ ਤੁਸੀਂ ਕਮਾਉਂਦੇ ਹੋ, ਇਹਨਾਂ ਦੀ ਫਾਰਮਿੰਗ ਦੱਸੋ ਕਿੱਥੇ ਹੁੰਦੀ ਹੈ?
ਵੀ ਤੇਰਾ ਕੀ ਯੋਗਦਾਨ ਹੈ ਅੱਜ ਤੱਕ ਗਊ ਜਿਹੜੀ ਸੜਕ ਤੇ ਫਿਰਦੀ ਹੈ ਜਾਂ ਗਊ ਮਾਤਾ, ਜਦ ਕਿ ਇਸ ਬੰਦੇ ਨੂੰ ਗਿਆਨ ਹੀ ਅੱਧਾ, ਗਿਆਨ ਪੂਰਾ ਰੱਖਣਾ ਚਾਹੀਦਾ ਵੀ ਗਊ ਆਉਂਦੀ ਕਿੱਥੋਂ।
ਪਾਲੇ ਇਹਨਾਂ ਨੂੰ ਸਮਾਜ ਵੱਢ ਵੱਢ ਕੱਟ ਕੱਟ ਕੇ ਇਹਨਾਂ ਦੇ ਕਰੋੜਾਂ ਰੁਪਏ, ਕਰੋੜਾਂ ਅਰਬਾਂ ਡਾਲਰ ਕਮਾਓ ਤੁਸੀਂ। ਸਾਡਾ ਪੁੱਤ ਮਾਰਿਆ, ਸਾਡੇ ਪੁੱਤ ਨੂੰ ਕੀ ਦਿੰਦੇ ਹੋ ਤੁਸੀਂ?
ਜਦੋਂ ਫੰਡਰ ਹੁੰਦੀ ਹੈ, ਦੁੱਧ ਨਹੀਂ ਦਿੰਦੀ ਤੇ ਉਹ ਸੜਕਾਂ ਤੇ ਛੱਡ ਜਾਂਦੇ ਆ। ਰੋਕਣਾ ਤੇ ਉਹਨਾਂ ਨੂੰ ਰੋਕ।
ਇਹ ਨਾ ਹਿੰਦੂ ਦੇਖੇ, ਨਾ ਇਹ ਮੁਸਲਮਾਨ ਦੇਖੇ, ਨਾ ਇਹ ਸਿੱਖ ਦੇਖੇ, ਜਿਹਦੇ ਮਰਜ਼ੀ ਵਿੱਚ ਵੱਜਦੀ ਹੈ ਇਹ।
ਇਹ ਪਹਿਲਾ ਸ਼ਬਦ ਇਹ ਬੋਲਦਾ ਵੀ ਗਊ ਆਉਂਦੀ ਕਿੱਥੋਂ ਆ, ਫੇਰ ਦੱਸਦਾ ਹਿੰਦੂਆਂ ਨੂੰ ਤੁਹਾਡੀ ਮਾਂ ਆ।
ਇਹਦੀ ਫਾਰਮਿੰਗ ਕਰੋ ਜਿੱਥੇ ਕਰਨੀ ਹੈ, ਐਕਸਪੋਰਟ ਕਰੋ, ਦੱਬ ਕੇ ਕਰੋ।
ਇਹਨੇ ਗਊ ਮਾਤਾ ਨੂੰ ਅਟੈਕ ਕੀਤਾ ਬਿਲਕੁਲ ਜ਼ਿਆਦਾ।
ਇਹਦੀ ਫਾਰਮਿੰਗ ਕਰੋ ਜਿੱਥੇ ਕਰਨੀ ਹੈ, ਐਕਸਪੋਰਟ ਕਰੋ, ਦੱਬ ਕੇ ਕਰੋ।
ਜੇ ਵਾਕਿਆ ਤੇਰੀ ਲੱਤਾਂ ਭਾਰ ਝੱਲਦੀਆਂ ਇਸ ਗੱਲ ਤੇ ਵੀ ਤੂੰ ਕਹਿ ਕੇ ਕਹੋ ਸੱਸ ਕਿੱਥੇ ਆ, ਜਾ ਕੇ ਸੀਐਮ ਦੀ ਕੋਠੀ ਦੇ ਬਾਹਰ ਬੰਨੇ ਦੋਵੇਂ।
ਲਿਆ ਕੇ ਉਰੇ ਪਾਲਣ ਨੂੰ ਛੱਡਦੀਆਂ ਸਾਡੇ ਵਾਸਤੇ, ਅਸੀਂ ਇਹਨਾਂ ਨੂੰ ਪਾਲੀਏ ਤੇ ਵੱਢ ਵੱਢ ਕੇ ਤੁਸੀਂ ਅਰਬਾਂ ਡਾਲਰ ਕਮਾਓ, ਕੀ ਗੱਲ ਹੈ?
ਦੇਖੋ, ਜਦੋਂ ਵਪਾਰ ਆ ਉਦੋਂ ਜ਼ਿਮੀਂਦਾਰ ਦੀ ਹੈ, ਤੇ ਜਦੋਂ ਦੁੱਧ ਨਹੀਂ ਦਿੰਦੀ ਸੜਕਾਂ ਤੇ ਛੱਡ ਜਾਣ ਉਦੋਂ ਹਿੰਦੂ ਦੀ ਹੈ।
ਜਿਹੜੇ ਮੇਰੇ ਭਰਾ ਇਹਨਾਂ ਨੂੰ ਮਾਵਾਂ ਮੰਨਦੇ ਨੇ ਮੰਨਣ, ਮੇਰੇ ਵੀ ਭਰਾ ਨੇ ਉਹ, ਠੀਕ ਹੈ ਨਾ? ਪਰ ਤੁਸੀਂ ਮਾਵਾਂ ਨੂੰ ਆਪਦੀਆਂ ਦੀ ਦੁਰਗਤੀ ਆਏ ਨਾ ਕਰੋ ਵੀ ਸੜਕਾਂ ਦੇ ਉੱਤੇ ਰੁਲਦੀਆਂ ਫਿਰਦੀਆਂ ਨੇ, ਗੰਦ ਖਾਂਦੀਆਂ ਫਿਰਦੀਆਂ ਨੇ ਤੇ ਫਿਰ ਲੋਕਾਂ ਦੇ ਵਿੱਚ ਵੱਜਦੀਆਂ ਨੇ, ਕਦੇ ਨਾ ਕਦੇ ਤੁਹਾਡੇ 'ਚ ਵੀ ਵੱਜ ਸਕਦੀ ਹੈ ਇਹ, ਤੁਹਾਡੇ ਪਰਿਵਾਰ ਨਾਲ ਵੀ ਇਹ ਹਾਦਸਾ ਹੋ ਸਕਦਾ।
ਇਹ ਰਾਜਵੀਰ ਜਵੰਦਾ ਵੀਰ ਦੀ ਮੌਤ ਦਾ ਅਸਲੀ ਕਾਰਨ ਇਹ ਲੋਕ ਨੇ।
ਮੈਂ ਕਹੂੰਗਾ ਕਿਲਰ ਕਾਓ, ਤੁਸੀਂ ਕਹਿਣਾ ਸਮਾਜ ਤੋਂ ਹਟਾਓ, ਕਹੋਗੇ?
ਸਾਰੀ ਗਲਤੀ ਤੇ ਜ਼ਿਮੀਂਦਾਰ ਦੀ ਆ। ਜਾਂ ਗਊ ਪਾਲੋ ਨਾ ਤੇ ਜਾਂ ਸਾਂਭੋ ਨਹੀਂ ਤੇ ਐਨਜੀਓ ਨੂੰ ਦਿਓ ਜਾਂ ਗਊਸ਼ਾਲਾ ਦਿਓ।
ਜੇ ਰਾਜਵੀਰ ਜਵੰਦੇ ਨੂੰ ਤੁਸੀਂ ਪਿਆਰ ਕਰਦੇ ਹੋ ਤਾਂ ਜਿੱਥੇ ਵੀ ਇਹ ਤੁਹਾਨੂੰ ਦਿਖਦੀ ਹੈ ਇਹ ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵੜੋ ਇਹਨੂੰ।
ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਦਰਦਨਾਕ ਮੌਤ ਹੋ ਜਾਂਦੀ ਹੈ। ਉਸ ਦੇ ਨਾਲ ਸੜਕੀ ਹਾਦਸਾ ਵਾਪਰਦਾ ਹੈ। ਉਸ ਦਾ ਕਾਰਨ ਜਿਹੜਾ ਦੱਸਿਆ ਜਾ ਰਿਹਾ ਕਿ ਕੁਝ ਪਸ਼ੂ ਜਿਹੜੇ ਉਸ ਦੇ ਅੱਗੇ ਆਏ, ਬਾਈਕਿੰਗ ਦੇ ਦੌਰਾਨ ਉਹ ਜਿਹੜੀ ਬਾਈਕ ਉਸ ਦੀ ਸਲਿੱਪ ਹੋਈ ਤੇ ਉਸ ਦੇ ਨਾਲ ਭਿਆਨਕ ਹਾਦਸਾ ਵਾਪਰਿਆ, ਉਸ ਦਾ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਹਿਮਾਚਲ ਦੇ ਵਿੱਚ ਉਸ ਦੀ ਮੇਜਰ ਇੰਜਰੀਆਂ ਹੋਈਆਂ। ਉਸ ਤੋਂ ਬਾਅਦ ਉਹਨੂੰ ਮੋਹਾਲੀ ਜਿਹੜਾ ਫੋਰਟਿਸ ਹਸਪਤਾਲ ਉੱਥੇ ਲੈ ਕੇ ਜਾਇਆ ਗਿਆ। ਬੜੇ ਦਿਨ ਇਲਾਜ ਚੱਲਿਆ, ਬ੍ਰੇਨ ਦੇ ਵਿੱਚ, ਬੈਕਬੋਨ ਦੇ ਵਿੱਚ ਮੇਜਰ ਇੰਜਰੀਆਂ ਆਈਆਂ। ਲਗਾਤਾਰ ਡਾਕਟਰਾਂ ਵੱਲੋਂ ਯਤਨ ਕੀਤੇ ਜਾ ਰਹੇ ਸੀ, ਲੇਕਿਨ ਅਖੀਰ ਕੱਲ੍ਹ ਦਾ ਦਿਨ ਸੀਗਾ ਜਿਸ ਦਿਨ ਰਾਜਵੀਰ ਜਵੰਦਾ ਜਿਹੜਾ ਹਮੇਸ਼ਾ ਲਈ ਇਸ ਦੁਨੀਆ ਨੂੰ ਅਲਵਿਦਾ ਕੇ ਚਲਾ ਗਿਆ। ਸਾਰੀ ਦੁਨੀਆ ਰੋ ਰਹੀ ਹੈ, ਪੰਜਾਬੀਅਤ ਨੂੰ ਪਿਆਰ ਕਰਨ ਵਾਲੇ, ਪੰਜਾਬੀ ਗੀਤਾਂ ਨੂੰ ਪਿਆਰ ਕਰਨ ਵਾਲੇ ਹਰੇਕ ਵਿਅਕਤੀ ਰੋ ਰਿਹਾ, ਪੂਰਾ ਦੇਸ਼ ਰੋ ਰਿਹਾ। ਲੇਕਿਨ ਉੱਥੇ ਦੂਜੇ ਪਾਸੇ ਜੋ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਇੱਕ ਵਿਅਕਤੀ ਵੱਲੋਂ, ਇੱਕ ਡਾਇਰੈਕਟਰ ਵੱਲੋਂ ਜਿਹੜਾ ਉੱਥੇ ਮੁੱਦਾ ਚੱਕਿਆ ਗਿਆ ਕਿ ਇਹ ਗਊਆਂ ਨੂੰ ਵੱਢਣਾ ਚਾਹੀਦਾ ਹੈ, ਕਿਲਰ ਕਾਊ ਨੂੰ ਭਜਾਓ, ਇਹ ਨਾਅਰਾ ਉੱਥੇ ਦਿੱਤਾ ਗਿਆ। ਇਹ ਕਿਹਾ ਗਿਆ ਕਿ ਜਿਨ੍ਹਾਂ ਦੀਆਂ ਮਾਵਾਂ ਨੇ ਉਹ ਸਾਂਭਣ, ਇਹ ਗੰਦ ਖਾਂਦੀਆਂ ਫਿਰਦੀਆਂ ਨੇ, ਸਭ ਦੇ ਵਿੱਚ ਵੱਜਦੀਆਂ ਫਿਰਦੀਆਂ ਨੇ।
ਤੇ ਜਿਹੜਾ ਹਿੰਦੂ ਰਾਸ਼ਟਰ ਦੀ ਮੰਗ ਕਰਦੇ ਨੇ ਕੁਝ ਲੋਕ, ਇਹ ਵੀ ਕਮੈਂਟ ਕਰ ਰਹੇ ਨੇ, ਉਹ ਸਾਂਭਣ। ਇਸ ਤਰੀਕੇ ਦੀ ਰਾਜਨੀਤੀ ਕੀਤੀ ਜਾ ਰਹੀ ਹੈ। ਰਾਜਵੀਰ ਜਵੰਦਾ ਦੀ ਮੌਤ ਨੂੰ ਵੀ ਧਾਰਮਿਕ ਮੁੱਦਾ ਬਣਾ ਦਿੱਤਾ ਗਿਆ, ਉਸ ਦੇ ਉੱਪਰ ਵੀ ਰਾਜਨੀਤੀ ਖੇਡੀ ਜਾ ਰਹੀ ਹੈ। ਸਵਾਲ ਇਹ ਹੈ ਕਿ ਕਾਊ ਸੈਸ ਹਰੇਕ ਵਿਅਕਤੀ ਦੇ ਰਿਹਾ ਹੈ, ਅਸੀਂ ਜੇਕਰ ਦੁੱਧ ਵੀ ਖਰੀਦਦੇ ਹਾਂ ਉਸ ਦੇ ਉੱਪਰ ਵੀ ਜਿਹੜਾ ਪੈਸਾ ਦਿੱਤਾ ਜਾਂਦਾ, ਤੇ ਲੇਕਿਨ ਫਿਰ ਕਿਉਂ ਇਸ ਤਰੀਕੇ ਦੀ ਰਾਜਨੀਤੀ ਗਊਆਂ ਦੇ ਨਾਮ ਤੇ ਕੀਤੀ ਜਾ ਰਹੀ ਹੈ? ਇਸ ਨੂੰ ਲੈ ਕੇ ਵੱਡੇ ਸਵਾਲ ਨੇ, ਜਿਸ ਨੂੰ ਲੈ ਕੇ ਖਾਸ ਗੱਲਬਾਤ ਕਰਨ ਲਈ ਸਾਡੇ ਨਾਲ ਰਾਸ਼ਟਰੀ ਭਗਵਾ ਸੈਨਾ ਦੇ ਅਧਿਅਕਸ਼ ਪੰਕਜ ਵੇਸਾ ਸਾਹਿਬ ਮੌਜੂਦ ਨੇ। ਵੇਸਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ। ਤੇ ਜੋ ਘਟਨਾ ਵਾਪਰੀ ਹੈ, ਸਭ ਨੂੰ ਦੁੱਖ ਹੈ, ਅਸੀਂ ਵੀ ਦੁਖੀ ਹਾਂ, ਪੂਰਾ ਪੰਜਾਬ ਦੇਖ ਰਿਹਾ ਹੈ ਕਿ ਉਹ ਮਾਂ ਦਾ ਪੁੱਤ ਚਲਾ ਗਿਆ, ਘਰ ਉੱਜੜ ਗਿਆ। ਬੜਾ ਸਾਫ਼ ਸੁਥਰਾ ਗਾਉਣ ਵਾਲਾ ਵਿਅਕਤੀ ਸੀਗਾ ਰਾਜਵੀਰ ਜਵੰਦਾ, ਜਿਸ ਦੀ ਮੌਤ ਹੋ ਗਈ।
ਦੇਖੋ, ਰਾਜਵੀਰ ਜਵੰਦਾ ਪੰਜਾਬ ਦਾ ਪੁੱਤਰ ਸੀ, ਸਭ ਨੂੰ ਦੁੱਖ ਹੈ ਇਸ ਗੱਲ ਦਾ ਵੀ ਉਹਦੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ ਜਿਹੜਾ ਕਦੀ ਪੂਰਾ ਨਹੀਂ ਹੋਣਾ। ਪਰ ਕੁਝ ਲੋਕ ਜਿਹੜੇ ਇੱਥੇ ਰਾਜਨੀਤੀ ਕਰ ਰਹੇ ਨੇ, ਫੋਰਟਿਸ ਹਸਪੀਟਲ ਦੇ ਥੱਲੇ ਇੱਕ ਮੰਦਬੁੱਧੀ ਜਿਹਾ ਬੰਦਾ ਜਿਹੜਾ ਆਪਣੇ ਆਪ ਨੂੰ ਡਾਇਰੈਕਟਰ ਕਹਿੰਦਾ, ਮੈਂ ਸਾਊਥ ਦੇ ਫਿਲਮਾਂ ਦਾ ਡਾਇਰੈਕਟਰ ਆ, ਉਸ ਬੰਦੇ ਨੇ ਮੀਡੀਆ ਨੂੰ ਜਿਹੜੇ ਬਿਆਨ ਦਿੱਤੇ ਆ, ਜੇ ਮੈਂ ਉਹਨੂੰ ਪੁੱਛਣਾ ਚਾਹੁੰਦਾ, ਜੇ ਤੇਰੇ ਅੰਦਰ ਦਰਦ ਸੀ ਤੂੰ ਉਹਦੇ ਪਰਿਵਾਰ ਕੋਲ ਬੈਠ, ਜੇ ਤੈਨੂੰ ਦਰਦ ਸੀ ਤੇ ਤੂੰ ਦਰਦ ਜਾ ਕੇ ਮੀਡੀਆ ਨੂੰ ਲਿਆ ਕੇ ਉੱਥੇ ਖੜ੍ਹ ਕੇ 20 ਕੈਮਰੇ ਵੇਖ ਕੇ ਗਊ ਮਾਤਾ ਨੂੰ ਟਾਰਗੇਟ ਕੀਤਾ ਗਿਆ। ਗਊ ਮਾਤਾ ਉੱਤੇ ਉਹਨੇ ਕਈ ਇਹੋ ਜਿਹੇ ਸ਼ਬਦ ਬੋਲੇ ਜੋ ਹਿੰਦੂ ਸਮਾਜ ਕਦੀ ਬਰਦਾਸ਼ਤ ਨਹੀਂ ਕਰੇਗਾ। ਜਿਹੜੀਆਂ ਇਹਨੇ ਗੱਲਾਂ ਲੋਕਾਂ ਨੂੰ ਉਕਸਾਇਆ ਵੀ ਸਲਾਟਰ ਹਾਊਸ ਹੋਣੇ ਚਾਹੀਦੇ, ਕਿਉਂਕਿ ਇਹਨੇ ਮੁਰਗੀਆਂ ਦਾ, ਬੱਕਰੀਆਂ ਦਾ ਕੱਟਣ ਦਾ ਇੱਕ ਡੈਫੀਨੇਸ਼ਨ ਦਿੱਤੀ, ਬਿਲਕੁਲ ਬਿਲਕੁਲ ਡੈਫੀਨੇਸ਼ਨ ਦਿੱਤੀ।
ਕਹਿੰਦਾ ਕੱਟ ਕੱਟ ਕੇ ਐਕਸਪੋਰਟ ਕਰੋ।
ਇਹਨੂੰ ਮੈਂ ਪੁੱਛਣਾ ਚਾਹੁੰਦਾ ਹੈ ਵੀ ਤੇਰਾ ਕੀ ਯੋਗਦਾਨ ਹੈ ਅੱਜ ਤੱਕ ਗਊ ਜਿਹੜੀ ਸੜਕ ਤੇ ਫਿਰਦੀ ਹੈ ਜਾਂ ਗਊ ਮਾਤਾ, ਜਦ ਕਿ ਇਸ ਬੰਦੇ ਨੂੰ ਗਿਆਨ ਹੀ ਅੱਧਾ, ਗਿਆਨ ਪੂਰਾ ਰੱਖਣਾ ਚਾਹੀਦਾ ਵੀ ਗਊ ਆਉਂਦੀ ਕਿੱਥੋਂ ਆ। ਗਊ ਉਹ ਜ਼ਿਮੀਂਦਾਰ ਜੋ ਵਪਾਰ ਕਰਦੇ ਨੇ ਦੁੱਧ ਦਾ, ਜਦੋਂ ਫੰਡਰ ਹੁੰਦੀ ਆ, ਦੁੱਧ ਨਹੀਂ ਦਿੰਦੀ ਤੇ ਉਹ ਸੜਕਾਂ ਤੇ ਛੱਡ ਜਾਂਦੇ ਆ। ਰੋਕਣਾ ਤੇ ਉਹਨਾਂ ਨੂੰ ਰੋਕ। ਤੁਸੀਂ ਕਹੋ ਵੀ ਗਊ ਸੜਕ ਤੇ ਆ ਗਈ, ਸੜਕ ਤੇ ਕੋਈ ਸ਼ਹਿਰੀ ਬੰਦਾ ਨਹੀਂ ਛੱਡਦਾ ਗਊ, ਕਿਉਂਕਿ ਉਹ ਪਾਲਣਾ ਨਹੀਂ ਕਰਦਾ।
ਉਹਨੂੰ ਵਧਾਇਆ ਵੀ ਤੇ ਜਾ ਰਿਹਾ ਨਾ, ਜੇਕਰ ਗਊਆਂ ਦੀ ਆਬਾਦੀ ਵੱਧਦੀ ਪਈ ਹੈ, ਜ਼ਿਮੀਂਦਾਰ ਪਾਲਦੇ ਆ ਦੁੱਧ ਦੇ ਵਪਾਰ ਲਈ, ਉਹੀ ਪਾਲ ਰਹੇ, ਉਹੀ ਵਧਾਉਂਦੇ, ਇਹਨਾਂ ਦੀ ਜਿਹੜੀ ਗਿਣਤੀ ਵੀ ਗਊਆਂ ਦੀ ਉਹੀ ਵਧਾਉਂਦੇ।
ਦੇਖੋ, ਜਿਹਨੇ ਵਪਾਰ ਕਰਨਾ ਉਹਨੇ ਤੇ ਦੇਖ ਕੇ ਕਰਨਾ ਤੇ ਵੱਡਾ ਕਰਨਾ। ਗੱਲ ਵਪਾਰ ਦੀ ਨਹੀਂ ਆ। ਮੈਂ ਇਹਨੂੰ ਜਿਹਨੂੰ ਅੱਧੀ ਜਾਣਕਾਰੀ ਆ, ਜਿਹੜਾ ਡਾਇਰੈਕਟਰ ਸੀ ਮੰਦਬੁੱਧੀ, ਅੱਧੀ ਜਾਣਕਾਰੀ ਦੀ ਗੱਲ ਕਰ ਰਿਹਾ ਵੀ ਇਹ ਪਹਿਲਾ ਸ਼ਬਦ ਇਹ ਬੋਲਦਾ ਵੀ ਗਊ ਹੁੰਦੀ ਕਿੱਥੋਂ ਆ, ਫੇਰ ਦੱਸਦਾ ਹਿੰਦੂਆਂ ਨੂੰ ਤੁਹਾਡੀ ਮਾਂ ਆ। ਮਾਂ ਤੇ ਸਾਡੀ ਹੈਗੀ, ਤੈਨੂੰ ਪੁੱਛਣ ਆਉਣਾ ਸੀ ਮਾਂ ਆ ਸਾਡੀ। ਪਰ ਜਿਹੜੇ ਸ਼ਬਦ ਇਹਨੇ ਬੋਲੇ ਆ, ਲੋਕਾਂ ਨੂੰ ਭੜਕਾਉਣ ਦੀ ਕੋਸ਼ਿਸ਼ ਕੀਤੀ ਆ, ਇਹ ਸ਼ਬਦ ਗਲਤ ਨੇ। ਇਹਨੇ ਗਊ ਮਾਤਾ ਨੂੰ ਅਟੈਕ ਕੀਤਾ ਬਿਲਕੁਲ ਜ਼ਿਆਦਾ। ਜਦੋਂ ਮੈਂ ਗੱਲ ਪੁੱਛਣਾ ਚਾਹੁੰਦਾ, ਤੂੰ ਜ਼ਿਮੀਂਦਾਰਾਂ ਨੂੰ ਨਹੀਂ ਪੁੱਛਿਆ। ਫਿਰ ਮੈਂ ਫਿਰ ਕਹਿੰਦਾ, ਜੇ ਵਾਕਿਆ ਤੇਰੀਆਂ ਲੱਤਾਂ ਭਾਰ ਚੱਲਦੀਆਂ ਇਸ ਗੱਲ ਤੇ ਵੀ ਤੂੰ ਕਹਿ ਕਿ ਕਾਊ ਸੈਸ ਕਿੱਥੇ ਆ, ਜਾ ਕੇ ਸੀਐਮ ਦੀ ਕੋਠੀ ਦੇ ਬਾਹਰ ਬਹਿਨੇ ਦੋਵੇਂ ਆਪਾਂ, ਫਿਰ ਤੇਰੀ ਕੰਟਰੀਬਿਊਸ਼ਨ ਕੀ ਆ? ਸਾਨੂੰ ਪੁੱਛ। ਸੰਗਠਨ ਅਸੀਂ ਖੁਦ ਗਊ ਸੇਵਾ ਕਿੱਦਾਂ ਕਰਦੇ, ਰਾਤਾਂ ਨੂੰ ਝਾਕਦੇ ਆ, ਇਹਨਾਂ ਚੀਜ਼ਾਂ ਨੂੰ ਕਰ ਰਹੇ ਆ, ਪਰ ਤੇਰੇ ਵਰਗੇ ਮੀਡੀਆ ਦੇ ਆ ਕੇ ਮੰਦਬੁੱਧੀ ਬੰਦੇ ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੁੰਦੀ, ਬੋਲ ਜਾਂਦੇ ਆ।
ਉਹਦੇ ਵੱਲ ਦੇਖ ਕੇ ਹੋਰ ਬਹੁਤ ਲੋਕ ਕਮੈਂਟ ਕਰ ਰਹੇ ਆ, ਬੁੱਚੜਖਾਨਾ ਖੋਲੋ, ਇਹਨਾਂ ਨੂੰ ਵੱਢਣਾ ਸ਼ੁਰੂ ਕਰੋ, ਗੰਦ ਖਾਂਦੀਆਂ ਫਿਰਦੀਆਂ ਨੇ, ਜਿਨ੍ਹਾਂ ਦੀਆਂ ਮਾਵਾਂ ਨੇ ਉਹ ਸਾਂਭੋ। ਇਸ ਤਰੀਕੇ ਦੀਆਂ ਗੱਲਾਂ ਕਰਨੀਆਂ, ਜਿਹੜੇ ਹਿੰਦੂ ਰਾਸ਼ਟਰ ਦੀ ਮੰਗ ਕਰਦੇ ਉਹ ਸਾਂਭਣ। ਕੀ ਗਾਂ ਇੱਕ ਸਿਰਫ ਹਿੰਦੂ ਦੀ ਜ਼ਿੰਮੇਵਾਰੀ ਹੈ? ਪੰਕਜ ਜੀ, ਮੇਰਾ ਇਹ ਸਵਾਲ।
ਦੇਖੋ, ਜਦੋਂ ਵਪਾਰ ਆ ਉਦੋਂ ਜ਼ਿਮੀਂਦਾਰ ਦੀ ਆ, ਤੇ ਜਦੋਂ ਦੁੱਧ ਨਹੀਂ ਦਿੰਦੀ, ਸੜਕਾਂ ਤੇ ਛੱਡ ਜਾਣ, ਉਦੋਂ ਹਿੰਦੂ ਦੀ ਆ। ਇਹ ਨਵਾਂ ਤਰੀਕਾ ਇਹਨਾਂ ਦਾ। ਗਲਤੀਆਂ ਇਹਨਾਂ ਲੋਕਾਂ ਦੀਆਂ ਵਾ ਕਿ ਜੇ ਤੁਸੀਂ ਗਊ ਮਾਤਾ ਕੋਲ ਵਪਾਰ ਲੈਂਦੇ ਹੋ, ਦੁੱਧ ਲੈਂਦੇ ਹੋ, ਤੇ ਤੁਹਾਡਾ ਨਹੀਂ ਫਰਜ਼ ਵੀ ਉਹਨੂੰ ਗਊਸ਼ਾਲਾ ਤੱਕ ਛੱਡ ਕੇ ਆਓ? ਜੇ ਤੁਸੀਂ ਨਹੀਂ ਸਾਂਭਣਾ, ਸਾਨੂੰ ਦੇ ਦਿਓ। ਤੁਸੀਂ ਸੜਕਾਂ ਤੇ ਛੱਡਦੇ ਹੋ। ਇਹ ਰਾਜਵੀਰ ਜਵੰਦਾ ਵੀਰ ਦੀ ਮੌਤ ਦਾ ਅਸਲੀ ਕਾਰਨ ਇਹ ਲੋਕ ਨੇ। ਸੜਕ ਤੇ ਕਿੱਥੋਂ ਆਈ, ਇਹ ਚੀਜ਼ਾਂ ਨਹੀਂ ਵੇਖਦੇ। ਪਰ ਗੱਲ ਇਹ ਆ ਵੀ ਇਹ ਕਹਿੰਦੇ ਇਹ ਹਿੰਦੂਆਂ ਦੀ ਮਾਂ ਆ, ਇਹ ਕੂੜਾ ਖਾ ਰਹੀ ਹੈ, ਪਰ ਇਹ ਆਉਂਦੀ ਕਿੱਥੋਂ ਆ? ਇਹ ਸਭ ਤੋਂ ਪਹਿਲਾ ਸਵਾਲ ਇਹ ਆ ਵੀ ਆਉਂਦੀ ਕਿੱਥੋਂ ਆ? ਜ਼ਿਮੀਂਦਾਰ ਇਹਦਾ ਜਵਾਬ ਦੇਣ ਨਿਕਲ ਕੇ ਬਾਹਰ। ਫਿਰ ਜਿਹੜੇ ਕਮੈਂਟ ਕਰਕੇ ਗੱਲਾਂ ਕਰ ਰਹੇ ਨੇ, ਜਿਹੜੇ ਵੱਡੇ ਗਿਆਨੀ ਬਣੇ ਫਿਰਦੇ ਆ, ਉਹ ਆਪਣੇ ਕਮਰੇ ਘਰਾਂ ਤੋਂ ਬਾਹਰ ਕਦੀ ਆਏ ਆ? ਕਦੀ ਸੜਕ ਤੇ ਉਤਰੇ ਆ? ਕਦੀ ਉਹਨਾਂ ਨੇ ਕਿਹਾ ਇੱਥੇ ਚਾਰ ਗਊਆਂ ਫਿਰਦੀਆਂ ਪਈਆਂ, ਕੱਲ੍ਹ ਨੂੰ ਕਿਸੇ ਦਾ ਐਕਸੀਡੈਂਟ ਹੋਊ, ਕਿਸੇ ਦਾ ਧੀ ਪੁੱਤ ਮਰੂ, ਤੇ ਅਸੀਂ ਕਿਸੇ NGO ਜਾਂ ਚੀਜ਼ ਨੂੰ ਗਊਸ਼ਾਲਾ ਛੱਡ ਦਈਏ? ਅਸੀਂ ਜਿੰਨਾ ਕਰ ਸਕਦੇ ਕਰ ਰਹੇ ਆ, ਪਰ ਜਦੋਂ ਵਪਾਰੀ ਵਪਾਰ ਵਧਾ ਕੇ ਫੰਡਰ ਗਊ ਨੂੰ ਜਾ ਕੇ ਛੱਡ ਆਉਂਦਾ, ਸਾਨੂੰ ਦੱਸਿਓ ਬਗੈਰ, ਨਾ ਕਿਸੇ ਨੂੰ ਇਨਫੋਰਮੇਸ਼ਨ ਦਿੱਤਾ, ਸਾਰੀ ਗਲਤੀ ਤੇ ਜ਼ਿਮੀਂਦਾਰ ਦੀ ਆ। ਜਾਂ ਗਊ ਪਾਲੋ ਨਾ ਤੇ ਜਾਂ ਸਾਂਭੋ ਨਹੀਂ, ਤੇ NGO ਨੂੰ ਦਿਓ ਜਾਂ ਗਊਸ਼ਾਲਾ ਦਿਓ।
ਕਹਿੰਦੇ ਕਿ ਜਦੋਂ ਇਹਦਾ ਦੁੱਧ ਵਿਕਦਾ ਹੈ, ਸਾਰੇ ਪਨੀਰ ਵਿਕਦਾ, ਡੇਅਰੀ ਫਾਰਮਿੰਗ ਹੁੰਦੀ ਹੈ, ਹਜ਼ਾਰਾਂ ਨਹੀਂ ਲੱਖਾਂ ਆਈਟਮਾਂ ਅੱਜ ਕੱਲ੍ਹ ਦੁੱਧ ਤੋਂ ਤਿਆਰ ਹੋਣ ਲੱਗ ਗਈਆਂ, ਹਰੇਕ ਵਿਅਕਤੀ ਪੈਸਾ ਦੇ ਕੇ ਖਰੀਦ ਰਿਹਾ। ਫਿਰ ਇਸ ਤਰੀਕੇ ਨਾਲ ਟਾਰਗੇਟ ਕਰਨਾ ਕਿ ਜਿਹੜਾ ਗਊ ਦਾ ਵਪਾਰ ਹੈ ਜਾਂ ਇਸ ਤਰੀਕੇ ਨਾਲ ਉਹਨੂੰ ਬੁੱਚੜਖਾਨੇ ਖੋਲ ਕੇ ਵੱਢਣਾ ਸ਼ੁਰੂ ਕਰੋ, ਇਹ ਮਤਲਬ ਇਸ ਤਰੀਕੇ ਦੀ ਹਮਦਰਦੀ ਜੇਕਰ ਤੁਹਾਡੀ ਰਾਜਵੀਰ ਜਵੰਦਾ ਦੇ ਨਾਲ, ਇੱਕ ਐਕਟਰ ਦੇ ਮਰੇ ਨਾਲ, ਇੱਕ ਸਿੰਗਰ ਦੇ ਮਰੇ ਨਾਲ ਹਮਦਰਦੀ ਹੈ, ਤੇ ਜਿਹੜੇ ਬੇਜ਼ੁਬਾਨ ਅਸੀਂ ਵੱਢਣ ਦੀ ਗੱਲ ਕਰਦੇ ਉਹਨਾਂ ਨਾਲ ਕਿਉਂ ਨਹੀਂ ਡਾਇਰੈਕਟਰ ਦੀ ਹਮਦਰਦੀ?
ਦੇਖੋ, ਜਿਹੜੀ ਆ ਵੱਢਣ ਦੀ ਗੱਲ ਕਰਦਾ ਜਾਂ ਸਲਾਟਰ ਹਾਊਸ ਦੀ ਗੱਲ ਕਰਦਾ, ਮੈਂ ਕਲੀਅਰ ਤੈਨੂੰ ਕਰ ਦੇਣਾ ਚਾਹੁੰਦਾ ਸਾਫ਼ ਸੁਥਰੀ, ਜਦੋਂ ਤੱਕ ਇੱਕ ਹਿੰਦੂ ਚ ਜਾਨ ਹੈਗੀ ਨਾ, ਇੱਕ ਹਿੰਦੂ ਚ, ਤੇ ਗਊ ਮਾਤਾ ਨੂੰ ਤੇ ਕੋਈ ਵੱਢਣ ਦੇ ਬੜੀ ਦੂਰ ਦੀ ਗੱਲ ਆ, ਹੱਥ ਨਹੀਂ ਲਾ ਸਕਦਾ, ਕਿਉਂਕਿ ਗਊ ਧਾਰਮਿਕ ਸਾਡੀ ਆ ਆਸਥਾ, ਪਰ ਬਿਲਕੁਲ ਆਸਥਾ ਹੈ, ਪਰ ਜਿਹੜੀ ਵਿਵਸਥਾ ਹੈ ਉਹ ਜ਼ਿਮੀਂਦਾਰਾਂ ਨੇ ਖਰਾਬ ਕੀਤੀ ਆ। ਇਹ ਜਾਣਕਾਰੀ ਤਾਂ ਦੇ ਰਿਹਾ ਕਿਉਂਕਿ ਉਸ ਮੰਦਬੁੱਧੀ ਨੂੰ ਇਹ ਜਾਣਕਾਰੀ ਨਹੀਂ ਸੀ। ਇਹਨੇ ਉਹ ਨਹੀਂ ਕਿਹਾ, ਬਸ ਇਹਨੇ ਇਹ ਦੱਸਤਾ ਵੀ ਬੱਕਰੇ ਵੱਢਦੇ ਗਊ, ਉਹ ਮੁਰਗੇ ਵੱਢੋ ਤੇ ਫਿਰ ਗਊ ਵੱਢੋ। ਕਹਿਣ ਦਾ ਮਤਲਬ ਗਊਸ਼ਾਲਾ ਜੇ ਅਸੀਂ ਖੋਲ੍ਹੀ ਹੈ ਤੇ ਕੰਧ ਨਹੀਂ ਖੋਲ੍ਹੀ ਹੈ, ਉੱਥੋਂ ਤੱਕ ਪਹੁੰਚਾਉਣਾ ਕਿਹਦੀ ਜ਼ਿੰਮੇਵਾਰੀ ਹੈ? ਇਹਨਾਂ ਦੀ ਜ਼ਿੰਮੇਵਾਰੀ। ਇਹ ਬੰਦਾ ਸਿਰਫ ਮੀਡੀਆ ਉੱਤੇ ਫੇਮ ਲੈਣ ਨੂੰ ਫਿਰਦਾ ਸੀ, ਜੋ ਕਿ ਜਿਹਨੂੰ ਦੁੱਖ ਹੁੰਦਾ, ਜਿਹਨੂੰ ਦੁੱਖ ਹੁੰਦਾ ਉਹਦੇ ਗਲੇ ਚੋਂ ਆਵਾਜ਼ ਨਹੀਂ ਨਿਕਲਦੀ। ਇਹ ਚੀਕਾਂ ਮਾਰ ਰਿਹਾ ਸੀ, ਇਹਨੇ ਉੱਥੇ ਨਾਅਰੇ ਲਾਏ, ਗਊ ਮਾਤਾ ਦੇ ਖਿਲਾਫ ਨਾਅਰੇ ਲਾਏ। ਦੇਖੋ, ਬਿਲਕੁਲ ਇਹਦੀ ਜਾਂਚ ਹੋਏਗੀ, ਪ੍ਰੋਪਰ ਜਾਂਚ ਹੋਏਗੀ।
ਕਿੱਲਰ ਖਾਓ ਦੇਸ਼ ਚੋਂ ਭਜਾਓ।
ਸੰਗਠਨ ਇਹਦੇ ਤੇ ਆਪਣੀ ਰਣਨੀਤੀ ਤਿਆਰ ਕਰ ਰਹੇ ਨੇ। ਇਹਦੀ ਜਾਂਚ ਹੋਏਗੀ ਵੀ ਇਹ ਬੰਦਾ ਕਿੱਥੋਂ ਫਿੱਟ ਕੀਤਾ ਗਿਆ, ਜਦ ਕਿ ਇਹ ਫੋਰਟਿਸ ਹਸਪੀਟਲ ਜਾਂਦਾ ਹੈ ਤੇ ਦੁੱਖ ਤੇ ਘਰਦਿਆਂ ਨਾਲ ਮਨਾ ਜਾ ਕੇ ਤੂੰ ਮੀਡੀਆ ਦੇ ਉੱਤੇ ਬੋਲ ਰਿਹਾ, ਗਊ ਮਾਤਾ ਦੇ ਖਿਲਾਫ ਬੋਲ ਰਿਹਾ, ਇਹ ਬਰਦਾਸ਼ਤ ਕੋਈ ਹਿੰਦੂ ਨਹੀਂ ਕਰੇਗਾ। ਇਸ ਲਈ ਇਹਦੀ ਜਾਂਚ ਹੋਏਗੀ, ਇਹਨੂੰ ਇਸ ਗੱਲ ਦੀ ਮਾਫੀ ਮੰਗਣੀ ਪਏਗੀ। ਮਾਫੀ ਨਹੀਂ ਮੰਗੇਗਾ ਤਾਂ ਫਿਰ FIR launch ਹੋਏਗੀ, ਕਿਉਂਕਿ ਹਿੰਦੂ ਸਮਾਜ ਕਿਸੇ ਨੂੰ ਕੁਝ ਨਹੀਂ ਕਹਿੰਦਾ। ਜਿਹੜੇ ਸਾਡੇ ਧਾਰਮਿਕ ਮਰਿਆਦਾ ਜਾਂ ਧਾਰਮਿਕ ਚਿੰਨ੍ਹ ਨੇ, ਉਹਨਾਂ ਉੱਤੇ ਕੋਈ ਅਟੈਕ ਨਹੀਂ ਕਰ ਸਕਦਾ। ਜੇ ਗਊ ਦੀ ਗੱਲ ਕਰਦਾ ਹੈ ਤੇ ਵਿਵਸਥਾ ਦੀ ਗੱਲ ਕਰਦਾ ਹੈ, ਤੇ ਜੇ ਇੰਨੇ ਜੋਗਾ ਹੈਗਾ ਹੈ, ਤੇ ਆਓ ਆਪਾਂ ਵੀ ਚੱਲਦੇ ਹਾਂ, ਸਾਡੇ ਨਾਲ ਕੰਟੈਕਟ ਕਰ ਲੈ। ਅਸੀਂ ਲੋਕ ਇਕੱਠੇ ਕਰਦੇ ਹਾਂ, ਇਕੱਠੇ ਹੋ ਕੇ CM ਦੇ ਬਾਹਰ ਬੈਠਦੇ ਹਾਂ, ਦੱਸਦੇ ਹਾਂ ਵੀ ਸਾਡਾ ਇੱਕ ਵੀਰ ਇੱਦਾਂ ਚਲਾ ਗਿਆ, ਸਾਡਾ ਪੰਜਾਬ ਦਾ ਪੁੱਤਰ ਚਲਾ ਗਿਆ। ਇਹ ਤਾਂ ਹੋਇਆ ਦੁੱਖ, ਪਰ ਇਹਨੇ ਕੀਤੀ ਰਾਜਨੀਤੀ।
ਆ ਤਰਨਤਾਰਨ ਅੰਮ੍ਰਿਤਸਰ ਰੋਡ ਤੇ ਇੱਕ ਸਲੋਟਰ ਹਾਊਸ ਫੜਿਆ ਗਿਆ ਸੀਗਾ, ਕਈ ਟਰੱਕ ਤੁਸੀਂ ਵੀ ਫੜੇ ਹੋਣਗੇ। ਇਹ ਹਿੰਦੂ ਸੰਗਠਨ ਫੜਦੇ ਤੇ ਹੈਗੇ ਆ, ਲੇਕਿਨ ਜਿਹੜੀ ਐਕਸਪੋਰਟ ਇਹ ਹੋ ਕਿੱਦਾਂ ਰਹੀ ਹੈ, ਕਿਹਦੀ ਮਰਜ਼ੀ ਨਾਲ ਹੋ ਰਹੀ ਹੈ, ਇਸ ਦੇ ਵਿੱਚ ਸਾਜ਼ਿਸ਼ ਕੀ ਹੈ? ਜਿਹੜਾ ਕਾਉ ਸੈਸ ਹਰੇਕ ਚੀਜ਼ ਤੇ ਲੱਗ ਰਿਹਾ ਅੱਜ, ਕਹਿੰਦੇ ਕੋਈ ਵੀ ਚਾਹੇ ਇਲੈਕਟ੍ਰਿਕ ਹੋਵੇ, ਭਾਵੇਂ ਕੋਈ ਵੀ ਚੀਜ਼ ਲੈਣ ਚੱਲ ਜਾਓ, ਹਰੇਕ ਚੀਜ਼ ਤੇ ਕਾਉ ਸੈਸ ਲੱਗ ਰਿਹਾ। ਫਿਰ ਇਹ ਕਾਉ ਸੈਸ ਦਾ ਪੈਸਾ ਜਾ ਕਿੱਥੇ ਰਿਹਾ ਹੈ, ਇਹ ਲੱਗ ਕਿੱਥੇ ਰਿਹਾ? ਕਿਉਂਕਿ ਨਾ ਤੇ ਕਦੀ ਸਰਕਾਰੀ ਗਊਸ਼ਾਲਾ ਨਜ਼ਰ ਆਈਆਂ, ਨਾ ਕਿਤੇ ਕੋਈ ਸਰਕਾਰੀ ਇਸ ਤਰੀਕੇ ਦੇ ਪ੍ਰਬੰਧ ਨਜ਼ਰ ਆਏ, ਨਾ ਸੰਗਠਨਾਂ ਨੂੰ ਸਰਕਾਰ ਦਾ ਕਦੀ ਪੈਸਾ ਪਹੁੰਚਿਆ, ਨਾ ਹਿੰਦੂਆਂ ਨੂੰ ਪਹੁੰਚਿਆ, ਜਿਨ੍ਹਾਂ ਨੂੰ ਕਹਿੰਦੇ ਸਾਂਭ ਲਓ। ਟੈਕਸ ਤੇ ਹਰੇਕ ਵਿਅਕਤੀ ਦੇ ਰਿਹਾ।
ਦੇਖੋ, ਇਹ ਬੜਾ ਤਗੜਾ ਘਪਲਾ ਹੈ, ਸਰਕਾਰਾਂ ਦੀ ਨਲਾਇਕੀ ਆ। ਦੇਖੋ, ਕਾਉ ਸੈਸ ਲੱਗਦਾ ਜ਼ਰੂਰ ਆ, ਪਰ ਰਿਲੀਜ਼ ਨਹੀਂ ਹੁੰਦਾ। ਅੱਜ ਤੱਕ ਮੈਂ ਰਿਲੀਜ਼ ਹੁੰਦਾ ਨਹੀਂ ਵੇਖਿਆ। ਕਾਉ ਸੈਸ ਦੇ ਨਾਲ ਹੋ ਸਕਦਾ ਇਹਨਾਂ ਨੇ ਇੱਕ ਦੋ ਗਊਸ਼ਾਲਾ ਬਣਾਈਆਂ ਹੋਣ, ਪਰ ਰਿਲੀਜ਼ ਨਹੀਂ ਹੁੰਦਾ, ਕਿਉਂਕਿ ਕਾਉ ਸੈਸ ਸਰਕਾਰਾਂ ਆਪਣੇ ਲਈ ਯੂਜ਼ ਕਰ ਲੈਂਦੀਆਂ। ਹਰ ਜ਼ਿਲ੍ਹੇ ਦੇ ਵਿੱਚ ਕਾਰਪੋਰੇਸ਼ਨ ਜਿੰਨਾ ਕੋਈ ਇਹਨਾਂ ਦਾ ਪੈਸਾ ਪਿਆ, ਉਹ ਰਿਲੀਜ਼ ਨਹੀਂ ਹੁੰਦਾ। ਮੁੱਦਾ ਇਹ ਆ ਵੀ ਇਹ ਰਿਲੀਜ਼ ਕਿਉਂ ਨਹੀਂ ਕਰਦੇ, ਇਹਨਾਂ ਦੇ ਖਿਲਾਫ ਚੱਲੀਏ, ਧਰਨੇ ਦੇਈਏ। ਮੁੱਦਾ ਇਹ ਆ, ਮੁੱਦਾ ਇਹ ਨਹੀਂ ਆ ਵੀ ਹਿੰਦੂ ਸਮਾਜ ਦੀ ਆਸਥਾ ਨੂੰ ਤੁਸੀਂ ਚੋਟ ਪਹੁੰਚਾਓ। ਮੁੱਦਾ ਇਹ ਨਹੀਂ ਆ ਤੁਸੀਂ ਗਊਆਂ ਨੂੰ ਕੱਟ ਦਿਓ। ਮੁੱਦਾ ਇਹ ਨਹੀਂ ਆ ਵੀ ਤੁਸੀਂ ਸਾਡੇ ਆਸਥਾ ਤੇ ਖਿਲਵਾੜ ਕਰੋ, ਅਟੈਕ ਕਰੋ। ਇਸ ਬੰਦੇ ਨੇ, ਜਿਹੜਾ ਮੱਧਬੁੱਧੀ ਬੰਦਾ ਸੀ, ਇਹ ਡਾਇਰੈਕਟਰ ਜੋ ਆਪਣੇ ਨੂੰ ਸਾਊਥ ਦਾ ਕਹਿੰਦਾ, ਇਹਨੇ ਹਿੰਦੂਆਂ ਦੀ ਆਸਥਾ ਤੇ ਪ੍ਰਹਾਰ ਕੀਤਾ ਹੈ। ਇਸ ਲਈ ਇਹ ਤੇ ਜੋ ਵੀ ਕਾਰਵਾਈ ਬਣਦੀ ਹੈ, ਹਿੰਦੂ ਸਮਾਜ ਰਣਨੀਤੀ ਬਣਾ ਕੇ ਕਰਾਏਗਾ।
ਅੱਜ ਕਹਿੰਦੇ ਗਊਆਂ ਜਦੋਂ ਇਸ ਤਰੀਕੇ ਨਾਲ ਨੁਕਸਾਨ ਹੁੰਦਾ ਹੈ, ਅੱਜ ਰਾਜਵੀਰ ਜਵੰਦੇ ਦੀ ਮੌਤ ਹੋਈ ਹੈ, ਰਾਜਵੀਰ ਜਵੰਦੇ ਦੀ ਮੌਤ ਤੇ ਸਾਰੇ ਜਾਗ ਗਏ, ਆਮ ਕਿੰਨੀਆਂ ਮਾਵਾਂ ਦੇ ਪੁੱਤ ਜਾਂਦੇ ਆ। ਠੀਕ ਹੈ, ਰਾਜਵੀਰ ਜਵੰਦਾ ਨੇ ਬਹੁਤ ਸੋਹਣਾ ਨਾਮ ਕਮਾਇਆ, ਬੜਾ ਵਧੀਆ ਇੱਕ ਲੜਕਾ ਸੀਗਾ ਪੰਜਾਬ ਦਾ, ਸਾਫ਼ ਸੁਥਰਾ ਗਾਉਣ ਵਾਲਾ, ਲੇਕਿਨ ਮਾਂ ਲਈ ਤੇ ਸਾਰਿਆਂ ਦੇ ਇੱਕ ਪੁੱਤ ਬਰਾਬਰ ਹੀ ਹੈ, ਹਰੇਕ ਮਾਂ ਨੂੰ ਆਪਣਾ ਪੁੱਤ ਪਿਆਰਾ ਹੈ। ਜਿਹੜੇ ਸਟਰੀਟ ਡੌਗਸ ਹੁੰਦੇ ਨੇ, ਉਹਨਾਂ ਕਾਰਨ ਵੀ ਐਕਸੀਡੈਂਟ ਵਾਪਰਦੇ ਆ, ਗਾਵਾਂ ਕਰਕੇ, ਮੱਝਾਂ ਕਰਕੇ ਵਾਪਰਦੇ ਆ। ਤੇ ਜਦੋਂ ਇਹ ਹਾਦਸੇ ਵਾਪਰਦੇ ਆ, ਗਊਆਂ ਬਿਮਾਰ ਹੁੰਦੀਆਂ ਨੇ ਜਾਂ ਮਰ ਜਾਂਦੀਆਂ ਨੇ, ਉਹਨਾਂ ਦੀ ਬੋਡੀ ਲੈਣ ਨੂੰ ਵੀ ਸਰਕਾਰ ਜਿਹੜੀ ਉਹ ਮਨਾ ਕਰ ਦਿੰਦੀ ਹੈ, ਕਾਰਪੋਰੇਸ਼ਨ ਦੇ ਅਧਿਕਾਰੀ ਮਨਾ ਕਰ ਦਿੰਦੇ ਆ, ਲਿਜਾਂਦੇ ਨਹੀਂ ਹੈ, ਫੋਨ ਕਰ ਦਿੰਦੇ। ਕਈ ਤੇ ਇਹ ਕਹਿੰਦੇ ਆ ਕਿ ਹਜੇ ਜੀਂਦੀ ਹੈ, ਹਜੇ ਨਹੀਂ ਲਿਜਾ ਸਕਦੇ, ਸਾਡੇ ਕੋਲ ਪ੍ਰਬੰਧ ਨਹੀਂ ਹੈ, ਜਦੋਂ ਮਰ ਜੂਗੀ ਉਦੋਂ ਦੱਸ ਦਿਓ, ਚੱਕ ਲਾਂਗੇ। ਹਰ ਇੱਕ ਜ਼ਿਲ੍ਹੇ ਦੀ, ਹਰ ਇੱਕ ਸ਼ਹਿਰ ਦੀ, ਹਰ ਇੱਕ ਪਿੰਡ ਦੀ ਆਪਣੀ ਕਹਾਣੀ ਹੈ। ਜਦੋਂ ਮਸਲਾ ਆਉਂਦਾ ਗਾਵਾਂ ਦਾ, ਟੈਕਸ ਦੀ ਵਸੂਲੀ ਸਾਰੇ ਕਰਦੇ ਆ। ਫਿਰ ਜਦੋਂ ਇਸ ਤਰੀਕੇ ਦੀ ਘਟਨਾ ਵਾਪਰੀ ਹੈ, ਉਸ ਤੋਂ ਬਾਅਦ ਤੁਹਾਨੂੰ ਟਾਰਗੇਟ ਕਰਨਾ, ਸਾਰੇ Facebook, social media, Instagram ਦੇ ਉੱਪਰ, YouTube ਦੇ ਉੱਪਰ ਵਿਰੋਧ ਹੋ ਰਿਹਾ ਹੈ ਜੀ, ਗਾਵਾਂ ਨੂੰ ਦੇਸ਼ ਚੋਂ ਕੱਢ ਦਿਓ, ਗਾਵਾਂ ਨੂੰ ਵੱਢਣਾ ਸ਼ੁਰੂ ਕਰ ਦਿਓ, ਸਲੋਟਰ ਹਾਊਸ ਖੋਲੋ, ਬੁੱਚੜਖਾਨੇ ਖੋਲੋ। ਇਹ ਕੀ ਮਤਲਬ, ਇਹ ਕੀ ਆਪਾਂ ਸਾਬਤ ਕਰਨਾ ਚਾਹੁੰਦੇ ਹਾਂ ਜਾਂ ਕੀ ਮਨਸ਼ਾ ਹੈਗੀ?
ਇਹ ਸਾਬਤ ਇਹ ਕਰਨਾ ਚਾਹੁੰਦੇ ਆ ਵੀ ਹਿੰਦੂ ਸਮਾਜ ਦੀ ਆਸਥਾ ਨਾਲ ਜਿਹੜੀ ਗੱਲ ਆ, ਗਊ ਮਾਤਾ, ਗਊ ਮਾਤਾ ਦਾ ਟਾਰਗੇਟ ਤਾਂ ਕੀਤਾ ਜਾ ਰਿਹਾ ਕਿਉਂਕਿ ਉਹ ਹਿੰਦੂ ਸਮਾਜ ਦੇ ਨਾਲ ਜੁੜੀ ਹੈ। ਇਹ ਜਿਹੜੇ ਲੋਕ ਨੇ, ਇਹ ਵੱਡੀਆਂ ਵੱਡੀਆਂ ਗੱਲਾਂ ਚੈਨਲਾਂ ਤੇ ਕਰਦੇ ਜਾਂਦੇ ਨੇ, ਪਰ ਇਹਨਾਂ ਨੂੰ ਕਈ ਸਵਾਲ ਪੁੱਛਣ ਵਾਲੇ ਹੈਗੇ ਆ ਵੀ ਜਦੋਂ ਤੁਸੀਂ ਕਿੰਨੀ ਡਿਊਟੀ ਨਿਭਾਉਂਦੇ ਹੋ, ਤੁਹਾਡਾ ਕੰਟਰੀਬਿਊਸ਼ਨ ਕੀ ਹੈ, ਤੁਸੀਂ ਕੀ ਕਰ ਰਹੇ ਹੋ?
ਤੁਸੀਂ ਸਿਰਫ ਸਵਾਲ ਹੀ ਕਰਨ ਜੋਗੇ ਹੋ, ਜਾਂ ਜਿਹੜੇ ਕਮੈਂਟ ਕਰ ਰਹੇ ਨੇ, ਵੱਡੇ ਗਿਆਨੀ ਬਣ ਰਹੇ ਨੇ, ਇਹ ਕੀ ਨੇ? ਇਹ ਸਿਰਫ ਸਵਾਲ ਨੇ। ਸਵਾਲ ਦਾ ਸੰਵਿਧਾਨ ਕਹਿਣ ਦਾ ਮਤਲਬ ਮਸਲਾ ਕਿੱਦਾਂ ਲਊਗਾ? ਮਸਲਾ ਇਹ ਸੀ ਵੀ ਪੂਰਾ ਪੰਜਾਬ ਉੱਠ ਖੜਾ ਹੁੰਦਾ ਤੇ ਸੀਐਮ ਸਾਹਿਬ ਕੋਲ ਮੰਗ ਕਰਦਾ ਵੀ ਗਊਆਂ ਜਿਹੜੇ ਜ਼ਿਮੀਂਦਾਰ ਛੱਡਦੇ ਨੇ, ਆਪਾਂ ਗਊਸ਼ਾਲਾ ਵਧਾਈਏ, ਆਪਾਂ ਉਹਨਾਂ ਨੂੰ ਸਿੱਧਾ ਟਰਾਂਸਪੋਰਟ ਕਰੀਏ ਜਾਂ ਕੋਈ ਸਬਸਿਡੀ ਲਾਂਚ ਕਰੀਏ। ਇਹ ਮਸਲਾ ਸੀ। ਇਹ ਮਸਲਾ ਨਹੀਂ ਸੀ ਵੀ ਗਊਆਂ ਨੂੰ ਵੱਢ ਦਿਓ, ਗਊਆਂ ਨੂੰ ਪੰਜਾਬ ਚੋਂ ਕੱਢ ਦਿਓ, ਹਿੰਦੂ ਸਮਾਜ ਜਿਹੜੇ ਲੋਕ ਨੇ ਉਹ ਇਹਨੂੰ ਪੂਜਦੇ ਨੇ, ਅਸੀਂ ਕਸੂਰਵਾਰ ਹੋ ਗਏ। ਅਸੀਂ ਕਿੱਦਾਂ ਕਸੂਰਵਾਰ ਹਾਂ? ਅਸੀਂ ਤੇ ਆਪਣਾ ਕਰ ਰਹੇ ਹਾਂ।
ਪੰਕਜ ਜੀ, ਸਵਾਲ ਇੱਥੇ ਇਹ ਹੁੰਦਾ ਹੈ, ਗਊ ਦਾ ਦੁੱਧ ਅਸੀਂ ਸਾਰੇ ਪੀਂਦੇ ਆ, ਵਪਾਰ ਅਸੀਂ ਸਾਰੇ ਕਰਦੇ ਆ, ਬਹੁਤ ਜੇ ਲੋਕ ਡੇਅਰੀਆਂ ਖੋਲ ਕੇ ਬੈਠੇ ਆ, ਕਹਿੰਦੇ ਕਿ ਜਿਹੜੇ ਬੱਚੇ ਨੂੰ ਮਾਂ ਦਾ ਦੁੱਧ ਨਸੀਬ ਨਾ ਹੋਵੇ, ਉਹਨੂੰ ਗਾਂ ਦਾ ਦੁੱਧ ਪਿਆ ਦਿਓ ਤੇ ਉਹ ਪਲ ਜਾਂਦਾ। ਮਰਨ ਲੱਗੇ ਅਖੀਰਲਾ ਇਸ਼ਨਾਨ ਵੀ ਗਾਂ ਦੇ ਦੁੱਧ ਨਾਲ ਹੁੰਦਾ ਹੈ। ਸਮਾਧੀ ਦੇ ਉੱਪਰ ਜਿਹੜੀ ਸਮਾਧ ਹੁੰਦੀ ਹੈ, ਜਿਹੜਾ ਸ਼ਮਸ਼ਾਨ ਹੁੰਦਾ, ਉੱਥੇ ਵੀ ਗਊ ਦੇ ਜਿਹੜੇ ਗੋਬਰ ਨਾਲ ਲੇਪ ਕੀਤਾ ਜਾਂਦਾ ਹੈ। ਫਿਰ ਜਦੋਂ ਇਸ ਤਰੀਕੇ ਦੇ ਨੁਕਸਾਨ ਹੁੰਦੇ ਆ, ਉਦੋਂ ਸਿਰਫ ਗਊ ਹਿੰਦੂਆਂ ਦੀ ਮਾਂ ਹੀ ਕਿਉਂ?
ਹਿੰਦੂਆਂ ਦੀ ਮਾਂ ਉਦੋਂ ਜਦੋਂ ਸਰਕਾਰਾਂ ਭਾਰ ਨਹੀਂ ਝੱਲਦੀਆਂ ਤੇ ਇਹੋ ਜਿਹੇ ਜਿਹੜੇ ਮੰਦਬੁੱਧੀ ਲੋਕ ਨੇ, ਜਿਨ੍ਹਾਂ ਨੂੰ ਜਾਣਕਾਰੀ ਨਹੀਂ ਹੁੰਦੀ, ਉਹ ਗੱਲਾਂ ਕਰਦੇ ਜਾਂਦੇ, ਪਰ ਅਸਲੀ ਕਾਰਨ ਨਹੀਂ ਲੱਭਦੇ। ਹੁਣ ਅਸੀਂ ਸੰਗਠਨ ਦੇ ਵਿੱਚ, ਭਗਵਾ ਸੇਨਾ ਸੰਗਠਨ ਜਿਹੜੀ ਸੇਵਾ ਕਰ ਰਿਹਾ, ਸਭ ਨੂੰ ਪਤਾ ਕਰ ਰਿਹਾ, ਅਸੀਂ ਹਰ ਚੀਜ਼ ਤੇ ਧਿਆਨ ਰੱਖ ਰਹੇ ਹਾਂ, ਪਰ ਅਸੀਂ ਕਿੰਨਾ ਕਰ ਸਕਦੇ? ਜਿੰਨੀ ਸਾਡੀ ਸਮਰੱਥਾ ਹੈ, ਉਸ ਤੋਂ ਉੱਪਰ ਨਹੀਂ ਕਰ ਸਕਦੇ। ਪਰ ਗੱਲ ਕਰੀਏ ਸਮਾਧਾਨ ਦੀ, ਇਹ ਲੋਕ ਸਿਰਫ ਸਵਾਲ ਕਰਦੇ ਨੇ, ਇਹਦਾ ਸਮਾਧਾਨ ਨਹੀਂ ਕਰਦੇ। ਸਮਾਧਾਨ ਸੀ ਸਰਕਾਰਾਂ ਦੇ ਖਿਲਾਫ ਮੋਰਚੇ ਨਿਕਲਦੇ। ਰਾਜਵੀਰ ਜਵੰਦਾ ਨੂੰ ਅਸਲੀ ਸ਼ਰਧਾਂਜਲੀ ਇਹ ਸੀ ਵੀ ਗਾਂਹ ਤੋਂ ਕੋਈ ਪੁੱਤਰ ਨਾ ਮਰਦਾ ਪੰਜਾਬ ਦਾ ਗਊ ਦੇ ਨਾਲ ਜਾਂ ਕਿਸੇ ਵੀ ਪਸ਼ੂ ਦੇ ਨਾਲ ਜਾਂ ਡੌਗਸ ਦੇ ਨਾਲ। ਰੋਡ ਉੱਤੇ ਗਊਆਂ ਚੁੱਕੀਆਂ ਜਾਂਦੀਆਂ, ਇਹ ਹੀ ਸਮਾਧਾਨ। ਪਰ ਹਿੰਦੂ ਸਮਾਜ ਨੂੰ ਟਾਰਗੇਟ ਕਰਕੇ, ਸਾਡੀ ਆਸਥਾ ਨੂੰ ਟਾਰਗੇਟ ਕਰਕੇ ਸਾਡੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਸਰਕਾਰਾਂ ਜ਼ਿੰਮੇਵਾਰ ਨੇ, ਲੋਕ ਜ਼ਿੰਮੇਵਾਰ ਨੇ, ਜ਼ਿਮੀਂਦਾਰ ਜ਼ਿੰਮੇਵਾਰ ਨੇ, ਫਿਰ ਵਿਵਸਥਾ ਦੀ ਕਮੀ ਆ, ਕਹੋ ਸੈਸ ਨਹੀਂ ਦਿੱਤਾ ਜਾ ਰਿਹਾ, ਚੀਜ਼ਾਂ ਤੇ ਇੱਥੇ ਲੜਾਈ ਆ। ਲੜਾਈ ਸਾਡੀ ਨਹੀਂ ਸੀ, ਪਰ ਇਹਨੇ ਇਹ ਗੱਲਾਂ ਕਰਕੇ ਇਹਨੂੰ ਧਾਰਮਿਕ ਮੁੱਦਾ ਬਣਾਇਆ ਗਿਆ।
ਧਾਰਮਿਕ ਲੜਾਈ ਬਣਾ ਦਿੱਤੀ ਗਈ।
ਸਿਰਫ ਇਹਦੀ ਕੋਈ ਮਨਸ਼ਾ ਸੀ। ਇਹਦੀ ਜਾਂਚ ਡੀਜੀਪੀ ਸਾਹਿਬ ਕਰਨ, ਬਿਲਕੁਲ ਕਰਨੀ ਚਾਹੀਦੀ ਆ। ਇਹ ਤੇ ਕਲੇਸ਼ ਪਾ ਦੇਣਗੇ ਇਹੋ ਜਿਹੇ ਲੋਕ। ਧਰਮ ਤੇ ਕੋਈ ਵੀ ਪ੍ਰਹਾਰ ਜਾਂ ਅਟੈਕ ਬਰਦਾਸ਼ਤ ਨਹੀਂ ਕੀਤਾ ਜਾਏਗਾ। ਗਊ ਮਾਤਾ ਦੇ ਕਿਸੇ ਤਰ੍ਹਾਂ ਦਾ ਕੋਈ ਵੀ ਸੰਕਟ ਆਇਆ, ਉਹ ਵੀ ਹਿੰਦੂ ਬਰਦਾਸ਼ਤ ਨਹੀਂ ਕਰੇਗਾ। ਜੈ ਸ਼੍ਰੀ ਰਾਮ।
ਬਹੁਤ ਬਹੁਤ ਧੰਨਵਾਦ ਆਪਣਾ ਸਮਾਂ ਦੇਣ ਲਈ। ਸੋ ਕਿਤੇ ਨਾ ਕਿਤੇ ਬਹੁਤ ਵੱਡਾ ਸਵਾਲੀਆ ਨਿਸ਼ਾਨ ਬਣਿਆ ਜਦੋਂ ਦੀ ਰਾਜਵੀਰ ਜਵੰਦਾ ਦੀ ਦੁਖਦਾਈ ਮੌਤ ਹੋਈ ਹੈ ਅਵਾਰਾ ਪਸ਼ੂਆਂ ਨੂੰ ਲੈ ਕੇ, ਚਾਹੇ ਉਹ ਗਾਵਾਂ ਨੇ ਚਾਹੇ ਮੱਝਾਂ ਨੇ। ਲੇਕਿਨ ਇਸ ਤਰੀਕੇ ਦੇ ਸਵਾਲ ਖੜੇ ਕਰਨੇ ਕਿ ਜਿਨ੍ਹਾਂ ਦੀਆਂ ਮਾਵਾਂ ਨੇ ਉਹ ਸਾਂਭੋ, ਫਲਾਨ, ਇਹ ਜਿਹੜੇ ਸ਼ਬਦ ਵਰਤੇ ਗਏ ਕਿਤੇ ਨਾ ਕਿਤੇ ਮਰਿਆਦਾ ਚੋਂ ਬਾਹਰ ਨੇ, ਕਿਉਂਕਿ ਦੁੱਧ ਸਾਰੇ ਪੀਂਦੇ ਆ, ਚਾਹੇ ਉਹ ਬੱਚਾ ਜੰਮਦਾ ਹੋਵੇ ਚਾਹੇ ਉਹ ਵਿਅਕਤੀ ਮਾਰਿਆ ਹੋਵੇ, ਵਪਾਰ ਸਾਰੇ ਕਰ ਰਹੇ ਆ, ਦੁੱਧ ਤੋਂ ਬਣੀਆਂ ਵਸਤੂਆਂ ਅਸੀਂ ਸਾਰੇ ਵਰਤਦੇ ਆ, ਪੈਸਾ ਸਾਰੇ ਦੇ ਰਹੇ ਆ, ਵਪਾਰੀ ਵੀ ਦੇ ਰਹੇ ਆ, ਪਾਲ ਜ਼ਿਮੀਂਦਾਰ ਵੀ ਰਹੇ ਆ। ਲੇਕਿਨ ਜਦੋਂ ਇਸ ਤਰੀਕੇ ਦੀ ਘਟਨਾ ਵਾਪਰੀ, ਉਸ ਤੋਂ ਬਾਅਦ ਇੱਕ ਧਿਰ ਨੂੰ ਇਸ ਤਰੀਕੇ ਨਾਲ ਅਟੈਕ ਕਰ ਦੇਣਾ ਕਿਤੇ ਨਾ ਕਿਤੇ ਬਹੁਤ ਗਲਤ ਗੱਲ ਹੈ। ਜੇਕਰ ਸਾਡੀ ਹਮਦਰਦੀ ਰਾਜਵੀਰ ਜਵੰਦਾ ਦੇ ਨਾਲ ਹੈ ਤੇ ਉਹਨਾਂ ਲੋਕਾਂ ਨਾਲ ਵੀ ਹੋਣੀ ਚਾਹੀਦੀ ਹੈ ਜਿਹੜੇ ਆਮ ਤੌਰ ਤੇ ਰੋਜ਼ ਸ਼ਿਕਾਰ ਹੋ ਰਹੇ ਨੇ ਐਕਸੀਡੈਂਟਾਂ ਦੇ, ਉਹਨਾਂ ਪਸ਼ੂਆਂ ਦੇ ਨਾਲ ਵੀ ਹੋਣੀ ਚਾਹੀਦੀ ਆ। ਇਸ ਦਾ ਸਮਾਧਾਨ, ਇਸ ਦਾ ਸੋਲੂਸ਼ਨ ਲੱਭਣਾ ਚਾਹੀਦਾ ਸੀਗਾ, ਨਾ ਤੇ ਇਸ ਦੇ ਉੱਪਰ ਕੋਈ ਨਾ ਕੋਈ ਰਾਜਨੀਤੀ ਜਾਂ ਵਿਵਾਦ ਕਰਨੇ ਚਾਹੀਦੇ ਸੀਗੇ। ਇਹ ਬਹੁਤ ਵੱਡੇ ਸਵਾਲ ਨੇ। ਦੇਖਦੇ ਹਾਂ ਸਰਕਾਰਾਂ ਕਿੰਨੀਆਂ ਕੁ ਇਸ ਦੇ ਉੱਪਰ ਜਿਹੜੀਆਂ ਨੇ ਤਿਆਰ ਹੁੰਦੀਆਂ ਨੇ, ਕਿੰਨਾ ਕੁ ਧਿਆਨ ਕਰਦੀਆਂ ਨੇ, ਜਿਹੜੇ ਕਾਊ ਸੈਸ ਨੇ ਰਿਲੀਜ਼ ਕੀਤੇ ਜਾਂਦੇ ਨੇ ਜਾਂ ਨਹੀਂ, ਕੋਈ ਪ੍ਰਬੰਧ ਕੀਤੇ ਜਾਂਦੇ ਨੇ ਜਾਂ ਨਹੀਂ, ਆਉਣ ਵਾਲਾ ਸਮਾਂ ਜ਼ਰੂਰ ਦੱਸ ਦੇਗਾ। ਤੁਸੀਂ ਦੇਖ ਲਓ Live Bharat, ਮੈਂ ਹਾਂ ਦਾਨਿਸ਼ ਗੁਪਤਾ, ਅੰਮ੍ਰਿਤਸਰ।